ਕੀ ਕਹਿ ਕੇ ਤੁਹਾਨੂੰ ਲੱਗਿਆ ਹੈ ਉੱਥੇ ਕੀ ਹੋਇਆ ਤੁਹਾਡੇ ਨਾਲ ਇਥੋਂ ਪਾਲਰ ਦਾ ਕੰਮ ਕਰਕੇ ਲੱਗੇ ਮਾਰਸ ਪਰ ਟ੍ਰਿਵਿਚ ਲੈ ਕੇ ਗਏ ਤੇ ਉਹ ਮਾਰਸ ਚ ਲੈ ਗਏ ਉੱਥੋਂ ਹਾਂਜੀ ਤੇ ਉੱਥੇ ਕੀ ਤੁਸੀਂ ਕਰੇ ਉੱਥੇ ਉਹਨੇ ਪਹਿਲਾਂ ਤਾਂ ਉਹਨੇ ਰੋਟੀ ਪਾਣੀ ਸਹੀ ਦਿੱਤਾ 10 ਦਿਨ ਤੇ ਉਸ ਤੋਂ ਬਾਅਦ ਉਹਨੇ ਕੰਮ ਤੇ ਭੇਜਿਆ ਪਾਲਰ ਦੇ ਕੰਮ ਤੇ ਨਹੀਂ ਭੇਜਦੇ ਉਹ ਘਰ ਦੇ ਕੰਮ ਤੇ ਭੇਜਿਆ ਤੇ ਮੈਂ ਘਰ ਦੇ ਕੰਮ ਤੇ ਨਹੀਂ ਗਈ ਗਈ 5 ਘੰਟੇ ਲਈ ਗਈ ਫਿਰ ਵਾਪਸ ਆ ਗਈ ਤੇ ਮੈਂ ਇਥੇ ਮੇਣਾ ਨੂੰ ਮੈਂ ਪਾਲਰ ਦੇ ਕੰਮ ਤੇ ਜਾਣਾ ਪਾਲਰ ਦੇ ਕੰਮ ਤੇ ਤੇ ਜੋ ਤੇ ਮੈਨੂੰ ਉਹ ਨਹੀਂ ਵਾਪਸ ਜਿਹੜੇ ਲੈ ਕੇ ਗਏ ਸੀ ਮੈਨੂੰ ਛੱਡ ਕੇ ਗਏ ਤੇ ਉੱਥੇ ਮੈਨੂੰ ਉਹ ਨੱਟ ਵੀ ਨਹੀਂ ਸੀ ਦਿੰਦੇ ਜਿੰਨਾਂ ਜਿਹੜੇ ਮੁੱਠੇ ਲਈ ਨਾ ਕੋਈ ਸੁਣੇ ਖਾਣ ਨੂੰ ਦਿੱਤਾ ਤੇ ਜਦੋਂ ਮੈਂ ਵਾਪਸ ਇੱਧਰ ਆਈ ਤੇ ਮੈਡਮ ਨੇ ਮੈਨੂੰ ਮਾਰਿਆ ਤੇ ਘੁੱਟਿਆ ਵੀ ਤੈਨੂੰ ਤੂੰ ਵਾਪਸ ਕਿਉਂ ਆਈ ਤੇ ਉਹ ਇੱਕ ਤਰ੍ਹਾਂ ਵੇਚਦੇ ਆ ਕੰਮ ਲਈ ਭੇਜਦੇ ਆ ਤੇ ਪਾਲਣ ਦੇ ਕੰਮ ਤੇ ਨਹੀਂ ਭੇਜਦੇ ਹੋ। ਪੱਤ ਹੀ ਤੁਹਾਡੇ ਨਾਲ ਕੁੱਟ ਮਾਰ ਹੋਈ ਸੀ। ਹਾਂਜੀ ਕੁੱਟ ਮਾਰ ਹੋਈ। ਉਹਨਾਂ ਜੇ ਤੁਸੀਂ ਉੱਥੇ ਗੁਜ਼ਾਰਿਆ। 2 ਮਹੀਨੇ। 2 ਮਹੀਨੇ। ਹਾਂਜੀ। ਜਦੋਂ ਤੁਸੀਂ ਕਿਹਾ ਕਿ ਫਾਦਰ ਦਾ ਕੰਮ ਮੈਂ ਨਹੀਂ ਕਰਨਾ। ਹਾਂਜੀ। ਉਸ ਤੋਂ ਬਾਅਦ ਕੀ ਹੋਇਆ? ਫਿਰ ਉਸ ਤੋਂ ਬਾਅਦ ਉਹ ਨਹੀਂ ਮੈਨੂੰ ਰੋਟੀ ਪਾਣੀ ਦੇਣਾ ਬੰਦ ਕਰ ਦਿੱਤਾ। ਹੂੰ। ਤੇ ਅੰਦਰ ਬਸ ਅੰਦਰ ਹੀ ਕੁੰਡਾ ਲਾ ਕੇ ਅੰਦਰ ਹੀ ਰੱਖਿਆ ਬਾਹਰ ਨਹੀਂ ਨਿਕਲਣ ਦੇ ਤੇ ਰੋਟੀ ਪਾਣੀ ਵੀ ਨਹੀਂ ਦਿੰਦੇ ਸੀ, ਪਾਣੀ ਵੀ ਨਹੀਂ ਦਿੰਦੇ ਸੀ। ਹਾਂਜੀ ਤੁਹਾਨੂੰ ਕਿਹੜੇ ਵੀਜੇ ਭੇਜਿਆ ਸੀ ਉਹਨਾਂ ਨੂੰ ਤੁਹਾਨੂੰ ਪੁਰਸ ਵੀਜੇ ਤੇ ਭੇਜਿਆ ਸੀ ਹਾਂ ਜਾਣਕਾਰੀ ਨਹੀਂ ਸੀ ਕਿ ਤੁਸੀਂ ਕੰਮ ਕਰਨ ਜਾ ਰਹੇ ਹੋ ਤੇ ਟੂਰਿਸਟ ਵੀਜੇ ਤੇ ਜਾ ਰਹੇ ਹੋ ਨਹੀਂ ਜਾਣਕਾਰੀ ਨਹੀਂ ਕੋਈ ਪਹਿਲ ਨਕਦੀ ਦਾ ਦੇਖੋ ਕੋਈ ਪੈਸੇ ਦਿੱਤੇ ਰਕਮ ਸੀ ਹਾਂਜੀ ਪੈਸੇ ਦਿੱਤੇ ਹੋਏ ਸੀ ਕਿੰਨੇ ਪੈਸੇ ਦੇ ਕੇ ਗਏ ਸੀ ਕਿਹਦੇ ਥਰੂ ਗਏ ਸੀ ਗੁਰਦੀਪ ਸਿੰਘ ਦੇ ਥਰੂ ਗਏ ਸੀ 50000 ਰੁਪਏ ਦਿੱਤਾ ਸੀਗਾ ਕਿੱਥੋਂ ਦਾ ਰਹਿਣ ਵਾਲਾ ਗੁਰਦੀਪ ਹੁਸਰਪੁਰ ਹਾਂ ਹਾਂਜੀ ਖੁਸ਼ਪੁਰ ਦੋਰਾਣਾ ਸਾਡੇ ਸੰਪਰਕ ਚ ਪਹਿਲਾਂ ਸੀ ਕਿ ਕਿਸੇ ਕਿਰਾਇਆ ਤੁਹਾਡੇ ਨਾਲ ਗੱਲਬਾਤ ਹੋਈ ਨਹੀਂ ਕੁੜੀ ਸੀ ਮੇਰੀ ਫਰੰਟ ਜਿਹੜੀ ਉੱਧਰ ਬਾਹਰ ਆ ਮਾਸਕ ਉੱਤੇ ਉਹਨੇ ਮੈਨੂੰ ਦੱਸਿਆ ਸੀ ਉਹ ਕਹਿੰਦੀ ਸੀ ਇਹਦੇ ਕੋਲ ਜਾ ਕੇ ਉਹਨੇ ਧਜਿਆ ਸੀ ਮੈਨੂੰ ਨਹੀਂ ਤੁਹਾਨੂੰ ਲੱਗਦੀ ਤੁਹਾਡੀ ਦੋਸਤ ਵੀ ਇਹਦਾ ਨਹੀਂ ਹੋਗੀ ਸਾਈ ਜਿਹੜੇ ਗੱਲ ਹਾਂਜੀ ਉਹਨੇ ਧਜਿਆ ਸੀ ਕੋਈ ਉਹ ਲੜਕੇ ਵੀ ਫਸਿਆ ਹੋਇਆ ਉੱਥੇ ਹਾਂਜੀ ਹੋਰ ਵੀ ਉੱਥੇ ਕੀ ਹਾਲਾਤ ਕੀ ਨੇ ਉੱਥੇ ਉੱਥੇ ਹਾਲਾਤ ਬਹੁਤ ਮਾੜੇ ਆ ਹਾਂਜੀ ਕਿੰਨੀਆਂ ਲੜਕੀਆਂ ਹੋਰ ਹੋਣਗੀਆਂ ਤੁਹਾਡੇ ਉਥੇ ਤੁਸੀਂ ਇੰਦਾ ਬਹੁਤ ਲੜਕੇ ਆ ਉਥੇ ਤੇ ਘਰਾਂ ਚ ਫਸਿਆ ਹੋਇਆ ਕਈ ਦਫ਼ਤਰਾਂ ਚ ਫਸਿਆ ਹੋਇਆ ਬਹੁਤ ਲੜਕੀਆਂ ਉਥੇ ਤੇ ਇਹਨਾਂ ਗੱਲਬਾਤ ਹੋਈ ਜਦੀ ਨਹੀਂ ਦੋ ਸੀਗੀਆਂ ਇੱਕ ਨਾਲ ਸੀ ਮੇਰੇ ਹਾਂਜੀ ਦੇਖੋ ਉਥੇ ਕੁੜੀ ਸੀਗੇ ਇੱਕ ਪੰਜਾਬੀ ਜਿਹੜੀ ਉਥੇ ਇਹਨਾਂ ਦੇ ਨਾਲ ਰਹਿੰਦੀ ਸੀਗੀ ਉਹ ਕੁੜੀਆਂ ਨੂੰ ਰੱਖਦੀ ਸੀਗੀ ਆਪਣੇ ਨਾਲ ਤੇ ਉਹ ਉਹ ਵੀ ਦੇ ਕਰਦੀ ਸੀਗੀ ਉਹ ਨਹੀਂ ਸੀ ਖਾਣ ਪੀਣ ਵੀ ਨਹੀਂ ਜਿੰਦੀ ਸੀਗੀ ਉਹਨੂੰ ਮਨਾ ਕਰ ਦਿੰਦੇ ਸੀਗੇ ਉਹਦੇ ਨਹੀਂ ਨਾ ਉਹਨਾਂ ਕੋਸ਼ ਵੀ ਤੇ ਉਹ ਦਿੰਦੀ ਨਹੀਂ ਸੀ ਤੇ ਸਾਨੂੰ ਅੰਦਰੇ ਹੀ ਕੰਗਰੇਸੀ ਰੱਖਦੀ ਸੀ ਤੇ ਮਾਰਦੇ ਕੁੱਟਦੇ ਸੀਗੇ ਪੰਜਾਬ ਕਿਸਾਨ ਜਿਉਂਨੇ ਬਾਕੀ ਦੇ ਸੰਪਰਕ ਚ ਕੀਤਾ ਹੈ ਤੁਸੀਂ ਜਦੋਂ ਤੁਸੀਂ ਵਾਪਸ ਆਏ ਤੁਸੀਂ ਗੱਲ ਕੀਤੀ ਸਰ ਨਾਲ ਸੰਪਰਕ ਮੇਰੇ ਉੱਥੇ ਜਿੱਦਾਂ ਅੰਕਲ ਹੁੰਈ ਸੀ ਉਹਨਾਂ ਨੇ ਸੰਬੰਧ ਕੀਤਾ ਸੀ ਮਾਨਾ ਨਾਲ ਤੇ ਉਹਨਾਂ ਨੇ ਦੱਸਿਆ ਹਾਂਜੀ ਉਹਨਾਂ ਦੇ ਨਾਲ ਆਏ ਹੁਣ ਘਰ ਵਾਪਸ ਪਰਤਿਓਂ ਕੇ ਮਹਿਸੂਸ ਕਰਦੇ ਹੋ ਉਹ ਹੁਣ ਇੱਥੇ ਬੈਟਰ ਆ ਹਾਂਜੀ ਅੱਜ ਵੀ ਬਹੁਤ ਸਾਰੇ ਨੌਜਵਾਨ ਚਾਹੁੰਦੇ ਨੇ ਇੱਥੇ ਕੀ ਅਪੀਲ ਕਰਨਾ ਚਾਹੁੰਦੇ ਬਣਾ ਕਿਵੇਂ ਜਾਣ ਕਿਸ ਹਿਸਤਾਰ ਕਿ ਉੱਥੇ ਨਾ ਹੀ ਜਾਣ ਉੱਥੇ ਕੰਮ ਵੀ ਨਹੀਂ ਆ ਕੁਝ ਵੀ ਨਹੀਂ ਉੱਥੇ ਬਸ ਉੱਥੇ ਨਾ ਜਾਣ ਸੋਹੀ ਕੰਮ ਹਾਂਜੀ ਉੱਥੇ ਵੇਚ ਦਿੱਤਾ ਜਾਂਦਾ ਹਾਂਜੀ ਉੱਥੇ ਵੇਚ ਦਿੱਤਾ ਜਾਂਦਾ ਕੰਮ ਨਹੀਂ ਕੋਈ ਸਹੀ ਮਿਲਦਾ ਉੱਥੇ ਜਦੋਂ ਵਾਪਸ ਆਉਣ ਲੱਗੇ ਕੋਈ ਪੈਸਾ ਨਹੀਂ ਮੰਗਦੀ ਕੀਤੀ ਕੀ ਤੁਹਾਡੇ ਕੋਲ ਤੋਂ ਨਾ ਹਾਂਜੀ ਦੰਨ ਲੱਖ ਰੁਪਿਆ ਮੰਗਿਆ ਗਿਆ ਕਾਦਾ ਬਖ ਤੇ ਜਾਂਦਾ ਕੀ ਕਿਹਾ ਉਹਨਾਂ ਨੇ ਜੇ ਤੁਹਾਨੂੰ ਖਰੀਦੇ ਹਾਂ ਹਾਂਜੀ ਸਰਕਾਰ ਤੋਂ ਵੀ ਇਤਨੀ ਚਾਹੁੰਦੇ ਉਹ ਉਸ ਏਜੰਟ ਦੇ ਖਿਲਾਫ ਜਿਨ੍ਹਾਂ ਨੇ ਜਾਲ ਸਾਜ਼ੀ ਕਰਕੇ ਤੁਹਾਨੂੰ ਇੰਨੇ ਸੰਕਟ ਚ ਸਾਇਆ ਹਾਂਜੀ ਹਾਂਜੀ ਕਰਨਾ ਚਾਹੁੰਦੇ ਕਿ ਉਹਨੂੰ ਸਜ਼ਾ ਦੇਵੋ ਬਹੁਤ ਵੱਡੀ ਸਜ਼ਾ ਦੇਵੋ ਕਿ ਹੋਰ ਕੋਈ ਨਾ ਜਾਵੇ ਉੱਧਰ ਕੋਈ ਵੀ ਨਾ ਜਾਵੇ ਉੱਧਰ ਗੁਰਦੇਵ ਸਿੰਘ ਜੀ ਤੁਹਾਡੀ ਯਤਨ ਸਦਕਾ ਪਰਿਵਾਰ ਦੇ ਵਿੱਚ ਦੀ ਵਾਪਸ ਆਈ ਹੈ ਬਿਲਕੁਲ ਜੀ ਦੇਖ ਲਓ ਜੀ ਬਸ ਇੰਨੇ ਦੇ ਸਮਾਂ ਦੇ। ਦੇਖੋ ਜੀ ਸਭ ਤੋਂ ਪਹਿਲਾਂ ਤਾਂ ਜਦੋਂ ਪੰਜਾਬ ਕਿਸਾਨ ਯੂਨੀਅਨ ਪਾਕੀ ਦੇ ਨਾਲ ਇਹਨਾਂ ਦੇ ਰਿਸ਼ਤੇਦਾਰਾਂ ਦੇ ਥਰੂ ਪਰਿਵਾਰ ਵੱਲੋਂ ਸਾਡੇ ਨਾਲ ਸੰਪਰਕ ਕੀਤਾ ਗਿਆ ਉਸ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸਾਡੇ ਸਰਦਾਰ ਅਵਤਾਰ ਸਿੰਘ ਜੀ ਛੇਕੋ ਹੁਸ਼ਿਆਰਪੁਰ ਤੋਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਤੇ ਉਹਨਾਂ ਵੱਲੋਂ ਫਿਰ ਇਹਨਾਂ ਦੇ ਪਰਿਵਾਰ ਨੂੰ ਮਿਲਵਾਇਆ ਗਿਆ ਮਿਲਵਾਉਣ ਤੋਂ ਬਾਅਦ ਫਿਰ ਅਸੀਂ ਐਸਐਸਪੀ ਜਿਹੜੇ ਹੈਗੇ ਆ ਹੁਸ਼ਿਆਰਪੁਰ ਨਾਲੋਂ ਲਿਖਤੀ ਤੌਰ ਤੇ ਕੰਪਲੇਂਟ ਦਿੱਤੀ ਇਹਨਾਂ ਨੂੰ ਠਾਣਾ ਪੈਂਦਾ ਹੈ ਗੜਸ਼ੰਕਰ ਉੱਥੇ ਵੀ ਕੰਪਲੇਂਟ ਦਿੱਤੀ ਗਈ ਤੇ ਚਲੋ ਸਾਰੇ ਸਾਡੇ ਜਥੇਬੰਦੀਆਂ ਦੇ ਜਿਹੜੇ ਸੀਗਾ ਸਹਿਯੋਗ ਦੇ ਨਾਲ ਇਸ ਬੇਟੀ ਨੂੰ ਇੱਥੇ ਲਿਆਂਦਾ ਗਿਆ ਪਰ ਕਿੰਨਾ ਕਿ ਇਹ ਨੈਕਸਸ ਚੱਲ ਰਿਹਾ ਹੈ ਖਾਸ ਕਰਕੇ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਅਸੀਂ ਪਹਿਲਾਂ ਵੀ ਗੱਲ ਕੀਤੀ ਆ ਨੈਕਸਸ ਆ ਨੈਕਸਸ ਦਾ ਕਾਰਨ ਕੀ ਹੈ ਕਿ ਜਿਹੜਾ ਇੱਕ ਗੁਰਦੀਪ ਸਿੰਘ ਨਾਂ ਦਾ 에ਜੰਟ ਹੈ ਖੁਸਰੋਪੁਰ ਦਾ ਪਲੱਸ ਉਹਦੀ ਮਦਰ ਤੇ ਨਾਲ ਉਹਦੀ ਸਿਸਟਰ ਇੱਕ ਕੁੜੀ ਸ਼ਾਹਕੋਟ ਦੀ ਹੈ ਜਿਹੜੀ ਮਾਸਕਰਡ ਦੇ ਵਿੱਚ ਹੈ ਇਹ ਭੋਲੇ ਭਾਲੇ ਜਿਹੜੀਆਂ ਕੁੜੀਆਂ ਨੇ ਗਰੀਬ ਘਰਾਂ ਦੀਆਂ ਕੁੜੀਆਂ ਨੇ ਉਹਨਾਂ ਨੂੰ ਫਸਾਇਆ ਜਾਂਦਾ ਹੈ ਫਸਾ ਕੇ ਜਾ ਕੇ ਕਿਉਂਕਿ ਜਿਹੜਾ ਗਰੀਬ ਕਰਦਾ ਬੱਚਾ ਹੈ ਉਹਨੂੰ ਸੁਪਨੇ ਦਿਖਾਈ ਜਾਂਦੇ ਨੇ ਕਿ ਤੈਨੂੰ 70 80000 ਰੁਪਇਆ ਲੱਖ ਰੁਪਇਆ ਸੈਲਰੀ ਦਿੱਤੀ ਜਾਊਗੀ ਜਾਂ ਤੂੰ ਪਾਰਲਰ ਦੇ ਕੰਮ 'ਚ ਜਾਂ ਕੋਈ ਸਲਾਈ ਕਢਾਈ ਦੇ ਕੰਮ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਉਹਨਾਂ ਨੂੰ ਕਨਾ ਕੇ ਉੱਥੇ ਭੇਜਿਆ ਜਾਂਦਾ ਪਰ ਉੱਥੇ ਜਾ ਕੇ ਇਹਨਾਂ ਨੂੰ ਫਿਰ ਲੱਖਾਂ ਰੁਪਇਆ ਦੇ ਵਿੱਚ ਵੇਚਿਆ ਜਾਂਦਾ ਹੈ ਪਹਿਲਾਂ ਇੱਥੋਂ ਕਿਹਾ ਜਾਂਦਾ ਹੈ ਕਿ ਤੈਨੂੰ ਮਸਕੜ ਖੜਾਂਗੇ ਪਰ ਕਿਤਨਾ ਕਿਤੇ ਅਰਬ ਕੰਟਰੀਆਂ ਦੇ ਵਿੱਚ ਉਹਨਾਂ ਨੂੰ ਫਸਾ ਲਿਆ ਜਾਂਦਾ ਹੈ ਇਹਦੇ ਬਾਬਤ ਅਸੀਂ ਪਰਸੋਂ ਵੀ ਐਸਐਸਪੀ ਕਪੂਰਥਲਾ ਨੂੰ ਵੀ ਜਿਹੜੀ ਦੂਸਰੀ ਕੁੜੀ ਏ ਇੱਕ ਲਖਣ ਕਲਾਂ ਦੀ ਉਹਨੂੰ ਅਸੀਂ ਉਹਦੀ ਕੰਪਲੀਟ ਉਹਦੇ ਹਸਬੰਦ ਵੱਲੋਂ ਦਵਾਈ ਗਈ ਹੈ ਜਦ ਕਿ ਜਿਹੜਾ ਸੀਗਾ ਇੱਕ ਕੁੜੀ ਹੋਰ ਕਪੂਰਥਲੇ ਦੀ ਹੈ ਉਹਦੇ ਪਰਿਵਾਰ ਨਾਲ ਸਾਡਾ ਸੰਪਰਕ ਚੱਲ ਰਿਹਾ ਇਹ ਜਿਹੜੀਆਂ 3-4 ਕੁੜੀਆਂ ਸੀਗੀਆਂ ਇਹ ਇੱਕੋ ਬੰਦੇ ਵੱਲੋਂ ਤੇ ਜਿਹੜੀ ਲక్ష్ਮੀਨਾਥ ਦੀ ਜਿਹੜੀ ਇਹਦੀ ਕੁੜੀ ਨੇ ਇਸ ਕੁੜੀ ਨੂੰ ਫਸਾਇਆ ਉਸੇ ਹੀ ਜਿਹੜੀਆਂ ਦੋ ਕੁੜੀਆਂ ਦੂਸਰੀਆਂ ਉਹਨਾਂ ਨੂੰ ਵੀ ਉਸੇ ਨੇ ਫਸਾਇਆ ਅਸੀਂ মিডিਆ ਦੇ ਜ਼ਰੀਏ ਐਸਐਸਪੀ ਕਪੂਰਥਲਾ ਐਸਐਸਪੀ ਹੁਸ਼ਿਆਰਪੁਰ ਤੇ ਜਿਹੜੇ ਆਪਣੇ ਮੁੱਖ ਮੰਤਰੀ ਪੰਜਾਬ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਕਿ ਇਸ ਨੈਕਸਸ ਨੂੰ ਕਿਉਂਕਿ ਜੇ ਅੱਜ ਵੀ ਪੁਲਿਸ ਸਾਡਾ ਸਾਥ ਦੇਵੇ ਜਥੇਬੰਦੀ ਦਾ ਅਸੀਂ ਅੱਜ ਵੀ ਉਹਦੇ ਉਹਦੇ ਘਰ ਦੀ ਤਲਾਸ਼ ਚ ਲਈਏ ਤੇ 5 7 ਅ 10 ਪਾਸਪੋਰਟ ਉਹਦੇ ਘਰੋਂ ਬਕਾਇਦਾ ਮਿਲ ਸਕਦੇ ਆ ਪਰ ਕਿੰਨਾ ਕਿਤੇ ਉਹ ਬੰਦਾ ਆਪਣੇ ਮੂੰਹੋਂ ਕਹਿ ਰਿਹਾ ਕਿ ਮੇਰੇ ਲਿੰਕ ਬਹੁਤ ਚ ਦੂਰ ਤੱਕ ਜੁੜੇ ਹੋਏ ਨੇ ਹੋ ਸਕਦਾ ਕੋਈ ਸਿਆਸੀ ਸ਼ੈਅ ਹੋਵੇ ਉਸ ਦਾ ਕੋਈ ਅਰਾਸੀ ਸਹਿ ਦੇ ਨਾਲ ਹੀ ਇਹ ਕੰਮ ਚੱਲਦੇ ਨੇ ਜੇ ਉਹ ਇਸ ਇਸ ਸਾਰੇ ਮਸਲੇ ਦੀ ਘੂਕ ਪੜਤਾਲ ਕੀਤੀ ਜਾਵੇ ਤਾਂ ਬਹੁਤ ਸਾਰੇ ਲਿੰਕ ਬਹੁਤ ਸਾਰੇ ਜਿਹੜੇ ਸਫੇਦ ਪੋਸ਼ ਨੇ ਸਫੇਦ ਕਾਲਰ ਵਾਲੇ ਲੋਕ ਵੀ ਇਸ ਲੈਕਸਸ ਦੇ ਵਿੱਚ ਅਸੀਂ ਮੰਨ ਸਕਦੇ ਹਾਂ ਕਿ ਹੋ ਸਕਦੇ ਨੇ ਜੇ ਇਸ ਇਸ ਚੀਜ਼ ਦੀ ਘੂਕ ਪੜਤਾਲ ਕੀਤੀ ਜਾਵੇ ਇਸ ਬਾਬਤ ਅਸੀਂ ਪੰਜਾਬ ਕਿਸਾਨ ਯੂਨੀਅਨ ਭਾਗੀ ਵੱਲੋਂ ਐ एसएसपी ਕਪੂਰਥਲਾ ਨੂੰ ਵੀ ਮਿਲਾਂਗੇ ਜਲਦ ਤੇ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲ ਤੋਂ ਜਲਦ ਕਿਉਂਕਿ ਇੱਕ ਸਾਡੀ ਜਨਾਂ ਦੇ ਵਿੱਚ ਉਹ ਬੰਦਾ ਬੈਠਾ ਹੈ ਕਿ ਨਾਲ ਹੀ ਇੱਕ ਪੂਟਲਾ ਨਾਲ ਹੀ ਕੁਛ ਰੂਪਰ ਪੈਂਡ ਪੈਂਦਾ ਹੈ ਉਹ ਕਿਤਨਾ ਕਿਤੇ ਸਾਰਾ ਕੁਝ ਉੱਥੇ ਬੈਠ ਕੇ ਹੀ ਸਾਰਾ ਚਲਾ ਰਿਹਾ ਹੈ ਜਿਹੜਾ ਇਹ ਨੈਕਸਸ ਹੈ ਮਾਫੀਆ ਇਹਦਾ ਚਲਾ ਰਿਹਾ ਹੈ ਪਰ ਪਤਾ ਨਹੀਂ ਕਿਹੜੀ ਗੱਲੋਂ ਪੁਲਿਸ ਪ੍ਰਸ਼ਾਸਨ ਜਾਂ ਸਰਕਾਰਾਂ ਇਹ ਸਾਰਾ ਕੁਝ ਦੇਖ ਕੇ ਅਣਦੇਖਾ ਕਰ ਰਹੀਆਂ ਨੇ ਕਿਉਂਕਿ ਦੇਖਿਆ ਜਾ ਰਿਹਾ ਹੈ ਕਿ ਕੀ ਆ ਤ ਜਾ ਰਿਹਾ ਹੈ ਕਮਰਾ ਪਰ ਇੱਕ ਤੋਂ ਦੂਜੇ ਸਟੇਜ ਦੇ ਉੱਤੇ ਭੇਜ ਕੇ ਮੁਰਦੇ ਉੱਥੇ ਵੇਚ ਦਿੱਤਾ ਜਾ ਰਿਹਾ ਹੈ ਲਗਾਤਾਰ ਜਿਹੜੇ ਮਾਮਲੇ ਸਾਹਮਣੇ ਆ ਰਹੇ ਨੇ ਕਿਵੇਂ ਸਮਝ ਦਿਓ ਕਿ ਕੀ ਇਹਦਾ ਪੱਕਾ ਹੱਲ ਕੀ ਹੋਣਾ ਚਾਹੀਦਾ ਦੇਖੋ ਜਿਹੜੇ ਇੱਕ ਹੋੜ ਲੱਗੀ ਹੋਈ ਏ ਸਾਡੇ ਨੌਜਵਾਨਾਂ ਦੇ ਵਿੱਚ ਜਿਹੜੀ ਬਾਹਰ ਜਾਣ ਦੀ ਹੋੜ ਏ ਜਿਹੜੇ ਸਬਜ਼ ਬਾਗ ਉਹਨਾਂ ਨੂੰ ਦਿਖਾਏ ਜਾਂਦੇ ਨੇ ਕਿ ਇੱਥੇ ਕੁਝ ਨਹੀਂ ਹੈਗਾ ਪੰਜਾਬ ਦੇ ਵਿੱਚ ਇੱਕ ਨੈਰੇਟਿਵ ਇਸ ਤਰ੍ਹਾਂ ਸਿਰਜਿਆ ਜਾ ਰਿਹਾ ਏ ਏਜੰਸੀਆਂ ਵੱਲੋਂ ਜਾਂ ਘਰਾਣੇ ਕਾਰਪੋਰੇਟ ਘਰਾਣੇ ਵੱਲੋਂ ਕਿ ਇੱਥੇ ਪੰਜਾਬ ਦੇ ਵਿੱਚ ਹੈ ਹੀ ਕੁਝ ਨਹੀਂਗਾ ਜਦਕਿ ਪੰਜਾਬ ਦੇ ਵਿੱਚ ਬਹੁਤ ਸਾਡੀ ਗੁਰੂਆਂ ਪੀਰਾਂ ਦੀ ਜਰਖੇਜ਼ ਧਰਤੀ ਏ ਇੱਥੇ ਬਹੁਤ ਕੋਸ਼ਿਸ਼ੇ ਜੇ ਬੰਦਾ ਮਿਹਨਤ ਕਰੇ ਮਿਹਨਤ ਕਰੇ ਕਿਉਂਕਿ ਇਹ ਜਿਹੜੀਆਂ ਜ਼ਮੀਨਾਂ ਸਾਡੇ ਕੋ ਖੋਈਆਂ ਜਾ ਰਹੀਆਂ ਜਾਂ ਵੇਚ ਕੇ ਲੋਕ ਜਾ ਰਹੇ ਨੇ ਜਾਂ ਲੋਨ ਲੈ ਕੇ ਜਾ ਰਹੇ ਨੇ ਕਿੰਨਾ ਕਿਤੇ ਉਹ ਸਬਜ਼ਿਬਾਗ ਉਹਨਾਂ ਨੂੰ ਦਿਖਾਏ ਜਾਂਦੇ ਨੇ ਸੋ ਇੰਨਾ ਹੀ ਸਬਜ਼ਿਬਾਗਾਂ ਦੇ ਵਿੱਚ ਸਾਡੀ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਾ ਫਸਿਆ ਜਾਵੇ ਖਾਸ ਕਰ ਮੇਰੇ ਸਾਰੇ ਮਾਪਿਆਂ ਨੂੰ ਤੁਹਾਡੇ ਮੀਡੀਆ ਜਰੀਏ ਬੇਨਤੀ ਹੈ ਕਿ ਆਪਣੀਆਂ ਖਵਾਰੀਆਂ ਕੁੜੀਆਂ ਨੂੰ ਜਾਂ ਨਾ ਭੇਜੋ ਕਿਉਂਕਿ ਅਸੀਂ ਡੇਲੀ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਜਰੀਏ ਦੇਖਦੇ ਹਾਂ ਕਿ ਉੱਥੇ ਹਾਲਾਤ ਕੁਛ ਨਹੀਂ ਚਾਹੇ ਕੰਟਰੀਆਂ ਵੱਡੀਆਂ ਹੋਣ ਚਾਹੇ ਸ਼ੂਟੀਆਂ ਹੋਣ ਇਹਨਾਂ ਚੀਜ਼ਾਂ ਦੇ ਬਾਬਤ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਮੀਡੀਆ ਦੇ ਥਰੂ ਅਸੀਂ ਜਾਗਰੂਕ ਕਰਨਾ ਚਾਹੁੰਦੇ ਆ ਕਿ ਆਪਣੀਆਂ ਬੇਟੀਆਂ ਨੂੰ ਨਾ ਉੱਥੇ ਭੇਜੋ ਕਿਉਂਕਿ ਕਿਤਨਾ ਕਿਤੇ ਦੇਵਫਾਰ ਦੇ ਧੰਦੇਵਾਲ ਉਹਨਾਂ ਨੂੰ ਦੂਜਾ ਸਿੱਟਿਆ ਜਾਂਦਾ ਹੈ ਉੱਥੇ ਜਾ ਕੇ ਤੇ ਲੱਖਾਂ ਰੁਪਈਆ ਦੇ ਹੰ ਵਿੱਚ ਉਹਨਾਂ ਨੂੰ ਵੇਚਿਆ ਜਾਂਦਾ ਹੈ ਸੋ ਇਸ ਚੀਜ਼ ਤੇ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ ਜਦੋਂ ਜੀ ਇਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਸਾਡੇ ਦਾ ਪੰਜਾਬ ਕਿਸਾਨ ਯੂਨੀਅਨ ਬਾਗੀ ਦਾ ਸੰਪਰਕ ਕੀਤਾ ਗਿਆ ਉਸ ਤੋਂ ਬਾਅਦ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਸ਼ੇਖੋ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਉਹਨਾਂ ਦੇ ਨਾਲ ਅਸੀਂ ਲਗਭਗ 4 ਤੋਂ 5 ਪੇਜਾਂ ਦੀ ਇੱਕ ਕੰਪਲੇਂਟ ਪੜਾ ਕੇ ਇਸ ਬੱਚੀ ਦੇ ਜਿਹੜੇ ਫਾਦਰ ਮਦਰਾ ਉਹਨਾਂ ਵੱਲੋਂ ਕੰਪਲੇਂਟ ਜਿਹੜੀ ਹੈਗੀ ਐਸਐਸਪੀ ਹੁਸ਼ਿਆਰਪੁਰ ਦਿੱਤੀ ਗਈ ਤੇ ਜਦੋਂ ਐਸਐਸਪੀ ਹੁਸ਼ਿਆਰਪੁਰ ਵੱਲੋਂ ਥਾਣਾ ਗੜ ਸ਼ੰਕਰ ਦੇ ਵਿੱਚ ਜਿਹੜੀ ਉਹਨੂੰ ਮਾਰਕ ਕੀਤੀ ਗਈ ਤੇ ਜਦੋਂ ਪੁਲਿਸ ਤੇ ਪ੍ਰੈਸ਼ਰ ਬਣਾਇਆ ਜਦੋਂ ਜਥੇਬੰਦੀ ਨੇ ਪੁਲਿਸ ਤੇ ਪ੍ਰੈਸ਼ਰ ਬਣਾਇਆ ਪ੍ਰਸ਼ਾਸਨ ਤੇ ਪ੍ਰਸ਼ਾਸਨ ਤੇ ਆਪਣਾ ਪ੍ਰੈਸ਼ਰ ਬਣਾਇਆ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਜਦੋਂ ਗੁਰਦੀਪ ਸਿੰਘ ਨਾਮ ਦਾ ਜਿਹੜਾ 에ਜੈਂਟ ਖਸਰੂਪੁਰ ਦਾ ਉਹਦੇ ਉੱਪਰ ਪ੍ਰੈਸ਼ਰ ਬਣਾਇਆ ਗਿਆ ਉਸ ਤੋਂ ਬਾਅਦ ਉਹਨੇ ਆਪਣੇ ਪਹਿਲਾ 3 ਲੱਖ ਦੀ ਡਿਮਾਂਡ ਕੀਤੀ ਉਸ ਤੋਂ ਬਾਅਦ 1.5 ਲੱਖ ਦੀ ਡਿਮਾਂਡ ਕੀਤੀ 1.5 ਲੱਖ ਦੀ ਡਿਮਾਂਡ ਤੋਂ ਬਾਅਦ ਕਿਤਨਾ ਕਿ ਜਦੋਂ ਪ੍ਰੈਸ਼ਰ ਜਿਹੜਾ ਪੁਲਿਸ ਨੇ ਇਸ ਕੰਜਾ ਕਸਿਆ ਉਹਦੇ ਉੱਪਰ ਤੇ ਉਸ ਵੱਲੋਂ ਫਿਰ ਬਾਏ 에ਅਰ ਇਸ ਕੁੜੀਆ ਨੂੰ ਸਾਰੇ ਰੇਡ ਡਾਕੂਮੈਂਟ ਇਹਦੇ ਕੋ ਖੋਏ ਗਏ ਸੀਗੇ ਪਾਸਪੋਰਟ ਜਾਂਦੇ ਜਿੰਨੇ ਵੀ ਕੋ ਕਾ ਕਾਗਜ਼ ਪੱਤਰ ਸੀਗੇ ਉਹਨਾਂ ਨੂੰ ਦੁਬਾਰਾ ਇਸ ਆਪਣੀ ਬੱਚੀ ਨੂੰ ਦੇ ਕੇ ਇਹਨਾਂ ਨੂੰ ਬਾਏ 에ਅਰ ਪੰਜਾਬ ਭੇਜ ਜਾ ਗਿਆ ਪਰ ਹੁਣ ਕੀ ਹੋ ਰਿਹਾ ਮੌਕੇ ਦੇ ਹੋਏ ਤੇ ਅਸੀਂ ਜਦੋਂ ਮੰਗ ਕਰ ਰਹੇ ਆ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਜਾਂ ਸਾਡੇ ਜਿਹੜੇ ਪ੍ਰਧਾਨ ਨੇ ਅਵਤਾਰ ਸਿੰਘ ਜੀ ਸ਼ੇਖੋ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਇਸ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਗਾਂ ਇਸ ਤਰ੍ਹਾਂ ਦਾ ਕੁਝ ਨਾ ਹੋ ਸਕੇ ਤੇ ਉਹਦੇ ਵਿੱਚ ਕਿ ਗੜ ਸੰਕਰ ਪੁਲਿਸ ਹੋਣ ਕਿੱਥੇ ਏਜੰਟ ਦੇ ਉੱਪਰ ਪ੍ਰੈਸ਼ਰ ਬਣਾ ਕੇ ਏਜੰਟ ਦੇ ਉੱਪਰ ਪਰਚਾ ਦਰਜ ਕਰਨਾ ਚਾਹੀਦਾ ਉਹ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਉਹਦੇ ਘਰ ਦੀ ਇਤਲਾਸ਼ੀ ਹੋਣੀ ਚਾਹੀਦੀ ਆ ਕਿੱਥੇ ਉਹ ਹੁਣ ਇਸ ਗਰੀਬ ਪਰਿਵਾਰ ਦੇ ਉੱਪਰ ਇਸ ਬਚਪੱਚੀ ਦੇ ਪਰਿਵਾਰ ਦੇ ਉੱਪਰ ਪ੍ਰੈਸ਼ਰ ਬਣਾ ਰਹੀ ਆ ਗੜਸ਼ੰਕਰ ਪੁਲਿਸ ਕੇ ਹੁਣ ਤੁਹਾਡੀ ਬੇਟੀ ਵਾਪਸ ਆ ਗਈ ਆ ਹੁਣ ਤੁਸੀਂ ਰਾਜੀਨਾਮਾ ਕਰੋ ਪਰ ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਆ ਕਿ ਜੇ ਅੱਜ ਤੱਕ ਇਸ ਬੇਟੀ ਦੇ ਜਿਹੜਾ ਤਿੰਨ ਮਹੀਨੇ ਉੱਥੇ ਰਹਿ ਕੇ ਆਈ ਆ ਜਾਂ ਮਹੀਨਿਆਂ ਨੂੰ ਇੱਥੇ ਆਉਣ ਤੱਕ ਲੱਗ ਗਿਆ 4 ਮਹੀਨੇ ਦਾ ਸਮਾਂ ਲੰਘ ਗਿਆ ਉਸ ਸਮੇਂ ਦੌਰਾਨ 1 ਮਹੀਨੇ ਦੇ ਸਮੇਂ ਦੌਰ ਇਹ ਸਪਸ਼ਟ ਹੁੰਦਾ ਹੈ ਅਸੀਂ ਇਸ ਚੀਜ਼ ਨੂੰ ਮੰਨਦੇ ਆ ਸਾਨੂੰ ਕਹਿੰਦੇ ਕੋਈ ਗੁਰੇਜ ਨਹੀਂ ਹੈਗਾ ਕਿ ਇਹ ਸਭ ਪ੍ਰਸ਼ਾਸਨ ਦੀ ਪੁਲਿਸ ਦੀ ਮਿਲੀਭੁਗਤ ਨਾਲ ਸਾਰਾ ਸਿਸਟਮ ਚੱਲ ਰਿਹਾ ਮੈਂ ਫੇਰ ਦੁਬਾਰਾ ਉਹੀ ਗੱਲ ਰਿਪੀਟ ਕਰਦਾ ਕਿ ਜੇ ਇਸ ਠੰਡੇ ਨੂੰ ਜਿਹੜਾ ਹੈਗਾ ਗੁਰਖ ਠੰਡਾ ਇਹ ਚੱਲ ਰਿਹਾ ਜੇ ਅਸੀਂ ਇਹਦੀ ਜੜਾ ਤੱਕ ਪਹੁੰਚੀਏ ਤੇ ਬਹੁਤ ਸਾਰੇ ਵਾਈਟ ਕਾਲਰ ਜਿਹੜੇ ਹੈਗੇ ਸਫੇਦ ਪੋਸ਼ ਹੈਗੇ ਉਹ ਨੰਗੇ ਹੋਣਗੇ ਜਾਣ ਤੋਂ ਪਹਿਲਾਂ ਨੀਤੀ ਕੋਲੋਂ ਕਿੰਨੇ ਪੈਸੇ ਜਾਂਦੇ ਪਏ ਸੀ 50000 ਰੁਪਏ ਲਿਆ ਸੀ 50000 ਰੁਪਏ ਲਿਆ ਗਿਆ ਸੀਗਾ ਜੀ ਹਾਂਜੀ ਤੇ ਉਸ ਤੋਂ ਬਾਅਦ ਜਦੋਂ ਵਾਪਸ ਆਉਣ ਤੇ 3 ਲੱਖ ਮੰਗਿਆ ਗਿਆ ਹਾਂ ਹਾਂਜੀ